ਜਦੋਂ ਆਮ ਆਦਮੀ ਪਾਰਟੀ ਦੀ ਲਹਿਰ ਚੱਲੀ, ਉਹ ਵੀ ਲੋਕਾਂ ਨੇ ਆਪਣੇ ਹੱਥਾਂ ਤੇ ਚੱਕ ਕੇ ਕਿਤੇ ਦੀ ਕਿਤੇ ਪਹੁੰਚਾ ਦਿੱਤੀ। ਤੇ ਜੇ ਲੋਕ ਦੂਸਰੇ ਪਾਸੇ ਉਲਟੇ ਪਾਸੇ ਨੂੰ ਤੁਰ ਪੈਣ, ਫਿਰ ਵੀ ਉਹ ਰੋਕਿਆਂ ਰੁਕਦੇ ਨਹੀਂ ਹੈ। ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਕੱਲ੍ਹ ਮੌਸਮ ਦੇ ਹਿਸਾਬ ਨਾਲ ਅਸੀਂ ਸਾਰਿਆਂ ਨੇ ਦੇਖਿਆ ਕਿ ਜੰਮੂ ਕਸ਼ਮੀਰ ਅਤੇ ਹਿਮਾਚਲ ਦੇ ਵਿੱਚ ਬੱਦਲ ਫਟਣ ਦੀਆਂ ਘਟਨਾਵਾਂ ਲਗਾਤਾਰ ਹੋ ਰਹੀਆਂ, ਪਰ ਪੰਜਾਬ ਵਿੱਚ ਪਟਿਆਲਾ ਜ਼ਿਲ੍ਹੇ ਦੇ ਵਿੱਚ ਰਾਜਨੀਤਿਕ ਬੱਦਲ ਫਟਿਆ ਜਦੋਂ ਪਠਾਣ ਮਾਜਰਾ ਨੇ ਆਪਣੀ ਪਾਰਟੀ ਤੋਂ ਬਗਾਵਤ ਕਰ ਦਿੱਤੀ। ਜੋ ਪਠਾਣ ਮਾਜਰਾ ਨੇ ਆਪਣੀ ਪਾਰਟੀ ਤੋਂ ਬਗਾਵਤ ਕੀਤੀ, ਉਸ ਦੇ ਅਸਾਰ ਕਿਤੇ ਨਾ ਕਿਤੇ ਬਹੁਤ ਸਾਰੇ ਹੋਰ ਰਾਜਨੇਤਾ ਜੋ ਆਮ ਆਦਮੀ ਪਾਰਟੀ ਨਾਲ ਜੁੜੇ ਹੋਏ ਆ, ਉਹਨਾਂ ਦੇ ਮਨ ਦੇ ਵਿੱਚ ਪਹਿਲਾਂ ਹੀ ਉਬਾਲ ਮਾਰ ਰਹੇ ਸੀ। ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਲਗਾਤਾਰ ਪਿਛਲੇ ਲੰਬੇ ਸਮੇਂ ਤੋਂ ਆਮ ਆਦਮੀ ਪਾਰਟੀ ਦੇ ਪੰਜਾਬ ਵਿੱਚ ਥੋੜ੍ਹੇ ਪੈਰ ਉਖੜੇ ਉਖੜੇ ਲੱਗ ਰਹੇ ਹੈ। ਜਦੋਂ ਤੋਂ ਕਿਸਾਨਾਂ ਦਾ ਮੋਰਚਾ ਉਠਾਇਆ ਗਿਆ, ਜਦੋਂ ਤੋਂ ਕਿਸਾਨ ਜਥੇਬੰਦੀਆਂ ਦੀ ਗੱਲ ਇੱਕ ਦੂਸਰੇ ਨਾਲ ਹੋਣ ਤੋਂ ਚੰਡੀਗੜ੍ਹ ਵਿੱਚ ਟੁੱਟੀ, ਉਸ ਤੋਂ ਲੈ ਕੇ ਲਗਾਤਾਰ ਪੰਜਾਬ ਦੇ ਵਿੱਚੋਂ ਆਮ ਆਦਮੀ ਪਾਰਟੀ ਦਾ ਰਾਜਨੀਤਿਕ ਵਿੰਗ ਹੈ ਜਿਹੜਾ, ਉਹ ਹਾਸ਼ੀਏ ਵੱਲ ਨੂੰ ਵੱਧਦਾ ਜਾ ਰਿਹਾ ਹੈ। ਹੁਣ ਭਾਵੇਂ ਪਠਾਣ ਮਾਜਰੇ ਦੇ ਇਸ ਕਦਮ ਦੇ ਪਿੱਛੇ ਕੋਈ ਵੀ ਕਾਰਨ ਹੋਵੇ, ਪਰ ਸਮੁੱਚੇ ਤੌਰ ਤੇ ਇਸ ਨੂੰ ਦੇਖਿਆ ਇਹ ਬਿਲਕੁਲ ਕਲੀਅਰ ਹੋ ਜਾਂਦਾ ਹੈ ਕਿ ਹੁਣ ਆਮ ਆਦਮੀ ਪਾਰਟੀ ਦੀ ਪੰਜਾਬ ਸ਼ਾਖਾ, ਪੰਜਾਬ ਦੇ ਨੇਤਾ ਅਤੇ ਆਮ ਆਦਮੀ ਪਾਰਟੀ ਦੀ ਜਿਹੜੀ ਦਿੱਲੀ ਲੀਡਰਸ਼ਿਪ ਹੈ, ਜਾਂ ਇਹ ਕਹਿ ਦਈਏ ਕਿ ਉਹ ਵਿਅਕਤੀ ਜਿਹੜੇ ਆਮ ਆਦਮੀ ਪਾਰਟੀ ਨੂੰ ਪੰਜਾਬ ਦੇ ਵਿੱਚ ਮੈਨੇਜ ਕਰ ਰਹੇ ਹੈ, ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਵੱਡੀ ਖਾਈ ਜ਼ਰੂਰ ਹੈ। ਇਹ ਕੇਵਲ ਇੱਕ ਬੰਦੇ ਦੇ ਬਿਆਨ ਨਹੀਂ, ਇਸ ਨੇ ਆਪਣੀ ਗੱਲ ਨੂੰ ਜ਼ਾਹਰ ਕੀਤਾ ਤੇ ਜ਼ਾਹਰ ਕਰਨ ਦੇ ਨਾਲ ਜਿਹੜੀ ਇਹਦੇ ਵਿੱਚੋਂ ਪ੍ਰਮੁੱਖ ਤੌਰ ਤੇ ਗੱਲ ਨਿਕਲ ਕੇ ਆਈ, ਉਹ ਇਹ ਹੈ ਕਿ ਇਹਨਾਂ ਨੇ ਵੱਡੇ ਪੱਧਰ ਤੇ ਕਿਹਾ ਕਿ ਸ਼ਾਇਦ ਹੁਣ ਕੇਂਦਰੀ ਲੀਡਰਸ਼ਿਪ ਤੇ ਪੰਜਾਬ ਦੀ ਪਾਰਟੀ ਦੇ ਵਿੱਚ ਸਭ ਕੁਝ ਇੱਕੋ ਕਿਸਮ ਦਾ ਨਹੀਂ ਹੈ। ਕਿਤੇ ਨਾ ਕਿਤੇ ਬਗਾਵਤ ਦੇ ਸੁਰ ਹੈ ਜਿਹੜੇ ਜੇ ਇੱਕ ਥਾਂ ਤੋਂ ਬਾਹਰ ਆਏ ਆ ਤਾਂ ਬਾਕੀ ਥਾਵਾਂ ਤੇ ਵੀ ਇਹ ਗੱਲ ਕਿਤੇ ਨਾ ਕਿਤੇ ਸੁਲਗ ਰਹੀ ਹੈ। ਸ਼ਾਇਦ ਇਹੀ ਕਾਰਨ ਹੈ ਕਿ ਪੰਜਾਬ ਦੇ ਲੋਕਾਂ ਦੇ ਵਿੱਚੋਂ ਜੋ ਕਿਸੇ ਲੈਵਲ ਤੇ ਕਿਸੇ ਪੱਧਰ ਤੇ ਇਹਨਾਂ ਨੂੰ 92 ਸੀਟਾਂ ਦੇਣ ਵੇਲੇ ਤਰਲੋ ਮੱਛੀ ਹੋਏ ਸੀ, ਅੱਜ ਉਹਨਾਂ ਦੇ ਵਿੱਚੋਂ ਲਗਾਤਾਰ ਇਹਨਾਂ ਦੀ ਸ਼ਾਖ ਹੈ ਜਿਹੜੀ ਉਹ ਗਿਰ ਰਹੀ ਹੈ। ਗਿਰ ਰਹੀ ਨਹੀਂ, ਬਲਕਿ ਕਹੀਏ ਕਿ ਗਿਰ ਚੁੱਕੀ ਹੈ। ਕਿੰਨੇ ਕੁ ਆਮ ਆਦਮੀ ਪਾਰਟੀ ਦੇ ਨੇਤਾ ਅੱਜ ਬਿਨਾਂ ਕਿਸੇ ਸਿਕਿਉਰਿਟੀ ਤੋਂ ਪਿੰਡਾਂ ਦੇ ਵਿੱਚ ਲੋਕਾਂ ਨੂੰ ਜਾ ਕੇ ਮੁਖਾਤਬ ਹੋ ਸਕਦੇ ਹੈ? ਹਾਲਾਤ ਇੱਥੋਂ ਤੱਕ ਬਣੇ ਹੋਏ ਹੈ ਕਿ ਇੱਕ ਸਮੇਂ Bhartiya Janata Party ਅਤੇ akali Dal, ਜਿਨ੍ਹਾਂ ਨੂੰ ਲੋਕ ਮੂੰਹ ਲਾਉਣ ਨੂੰ ਤਿਆਰ ਨਹੀਂ ਸੀ, ਜਿਨ੍ਹਾਂ ਨੂੰ ਬਦਲ ਕੇ ਉਹਨਾਂ ਨੇ ਪੰਜਾਬ ਦੇ ਵਿੱਚ ਨਵਾਂ ਬਦਲ ਕ੍ਰਾਂਤੀਕਾਰੀ ਦਲ, ਸ਼ਹੀਦ ਭਗਤ ਸਿੰਘ ਦੇ ਪੈਰੋਕਾਰ, ਵਾਰਸ ਤੇ ਪੰਜਾਬ ਦੀ ਰਾਜਨੀਤਿਕ ਫਿਜ਼ਾ ਨੂੰ ਬਦਲਣ ਵਾਲੇ ਲੋਕਾਂ ਨੂੰ ਲੈ ਕੇ ਆਂਦਾ ਸੀ, ਅੱਜ ਉਹ ਵਿਅਕਤੀ ਤਾਂ ਫਿਰ ਲੋਕਾਂ ਦੇ ਨਾਲ ਜੁੜਨ ਦੀ ਕੋਸ਼ਿਸ਼ ਕਰ ਰਹੇ ਹੈ, ਕੁਝ ਹੱਦ ਤੱਕ ਸਫਲ ਵੀ ਹੋ ਰਹੇ ਹੈ। ਪਰ ਜੇ ਅਸੀਂ ਆਮ ਆਦਮੀ ਪਾਰਟੀ ਦੇ ਨਵੇਂ ਵਿਖਿਆਨ ਦੀ ਕੀਤੀਆਂ ਗਈਆਂ ਕੁਝ ਅਜਿਹੀਆਂ ਗੱਲਾਂ ਦੀ ਗੱਲ ਕਰੀਏ ਤਾਂ ਜਿਹੜਾ ਅੰਦਰ ਵਾਪਰ ਰਿਹਾ ਉਹ ਸਾਰਾ ਕੁਝ ਬਹੁਤ ਹੀ ਚਿੰਤਾਜਨਕ ਹੈ ਆਮ ਆਦਮੀ ਪਾਰਟੀ ਲਈ।
ਉਹਦੇ ਵਿੱਚ ਸਭ ਤੋਂ ਪ੍ਰਮੁੱਖ ਗੱਲ ਇਹ ਹੈ ਕਿ ਉਹਨਾਂ ਨੇ, ਭਾਵੇਂ ਸਾਰੇ ਲੋਕ ਜਾਣਦੇ ਸੀ, ਜ਼ਾਹਰਾ ਤੌਰ ਤੇ, ਪ੍ਰਮਾਣਿਕ ਤੌਰ ਤੇ, ਰੈਫਰੈਂਸ ਦੇ ਤੌਰ ਤੇ ਇਹ ਗੱਲ ਕਹੀ ਹੈ ਕਿ ਸਾਡਾ ਕੋਈ ਵੀ ਮੰਤਰੀ ਹੈ ਜਿਹੜਾ ਉਹ ਦਿੱਲੀ ਦੀ ਹਕੂਮਤ ਦੀ ਰਜ਼ਾ ਤੋਂ ਬਿਨਾਂ ਕੁਝ ਵੀ ਨਹੀਂ ਕਰ ਸਕਦਾ। ਇੱਥੋਂ ਤੱਕ ਉਹਨਾਂ ਨੇ ਸਿੱਧਾ ਕਿਹਾ ਕਿ ਚੌਂਕੀਦਾਰ ਦੀ ਬਦਲੀ ਵੀ ਨਹੀਂ ਕਰ ਸਕਦਾ। ਤੇ ਨਾਲ ਹੀ ਜਿਹੜੀ ਗੱਲ ਸੋਚ ਵਿਚਾਰ ਦੀ ਮੰਗ ਕਰਦੀ ਹੈ ਉਹ ਇਹ ਹੈ ਕਿ ਉਹਨਾਂ ਨੇ ਭਗਵੰਤ ਸਿੰਘ ਮਾਨ ਨੂੰ ਵੀ ਚੁਣੌਤੀ ਦਿੱਤੀ ਹੈ। ਚੁਣੌਤੀ ਇਸ ਗੱਲ ਦੀ ਦਿੱਤੀ ਹੈ ਕਿ ਉਹ ਪੰਜਾਬ ਲਈ ਖੜਾ ਹੋਵੇ ਤੇ ਇਹ ਗੱਲ ਕਲੀਅਰ ਕੱਟ ਉਹਨਾਂ ਨੇ ਸਪਸ਼ਟ ਕਰਨ ਦੀ ਕੋਸ਼ਿਸ਼ ਕੀਤੀ ਹੈ, ਜਿਸ ਗੱਲ ਵੱਲ ਜਦੋਂ ਦੀ ਲੈਂਡ ਪੂਲਿੰਗ ਪਾਲਿਸੀ ਬਣੀ ਹੈ, ਵਾਪਸ ਹੋਈ ਹੈ ਤੇ ਉਸ ਦੇ ਪੈਰੋਕਾਰ ਆਮ ਆਦਮੀ ਪਾਰਟੀ ਦੇ ਦਿੱਲੀ ਦੇ ਪ੍ਰਤੀਨਿਧ ਲਗਾਏ ਹੈ, ਉਸ ਤੋਂ ਬਾਅਦ ਇਹਨਾਂ ਖੇਮਿਆਂ ਵਿੱਚ ਕਿਤੇ ਨਾ ਕਿਤੇ ਵੱਡੀ ਦਰਾਰ ਜਿਹੜੀ ਹੈ ਉਹ ਜ਼ਰੂਰ ਦੇਖਣ ਨੂੰ ਮਿਲਦੀ ਹੈ। ਇਸ ਬਗਾਵਤ ਨੂੰ ਤੁਸੀਂ ਇਕੱਲਾ ਕਹਿਰਾ ਨਹੀਂ ਆਖ ਸਕਦੇ। ਇਸ ਦੇ ਅਰਥ ਹੈ ਜਿਹੜੇ ਉਹ ਕਾਫੀ ਡੂੰਘੇ ਹੈ। ਬਾਕੀ ਰਾਜਨੀਤਿਕ ਪਾਰਟੀਆਂ ਨੂੰ ਜਿੱਥੇ ਆਮ ਆਦਮੀ ਪਾਰਟੀ ਤੇ ਬੋਲਣ ਦਾ ਮੌਕਾ ਮਿਲੂਗਾ, ਉਹਦੇ ਨਾਲ ਹੀ ਨਾਲ ਇਹ ਗੱਲ ਵੀ ਸਪਸ਼ਟ ਹੈ ਕਿ ਆਮ ਆਦਮੀ ਪਾਰਟੀ ਹੈ ਜਿਹੜੀ ਉਸ ਦੇ ਅੰਦਰ ਕਿਤੇ ਨਾ ਕਿਤੇ ਵਖਰੇਵਾਂ ਜਿਹੜਾ ਉਹ ਡਿਫੈਕਸ਼ਨ ਦਾ ਰੂਪ ਵੀ ਇਖਤਿਆਰ ਕਰ ਸਕਦਾ ਹੈ। ਹਲੇ ਅਸੀਂ ਜਾਣਦੇ ਹਾਂ 2027 ਤੱਕ ਦਾ ਸਮਾਂ ਲੰਮਾ ਪਿਆ ਹੈ, ਪਰ ਉਸ ਸਮੇਂ ਤੋਂ ਬਾਅਦ ਦੀਆਂ ਘਟਨਾਵਾਂ ਲਗਾਤਾਰ ਆਮ ਆਦਮੀ ਪਾਰਟੀ ਲਈ ਸਿਗਨਲ ਦੇ ਰਹੀਆਂ। ਜਦੋਂ ਆਮ ਆਦਮੀ ਪਾਰਟੀ ਦੇ ਸੁਪਰੀਮੋ Arvind Kejriwal ਸ਼ਹੀਦ ਊਧਮ ਸਿੰਘ ਦੀ ਬਰਸੀ ਤੇ ਬੋਲਣ ਲੱਗੇ ਸੀ, ਤਾਂ ਉਸ ਸਮੇਂ ਲੋਕਾਂ ਦਾ ਉਸ ਰੈਲੀ ਦੇ ਵਿੱਚੋਂ ਉਹਨਾਂ ਦੇ ਬੋਲਣ ਸਮੇਂ ਉੱਠ ਕੇ ਜਾਣਾ ਇੱਕ ਵੱਡਾ ਸੰਕੇਤ ਹੈ ਕਿ ਹੁਣ ਆਮ ਆਦਮੀ ਪਾਰਟੀ ਨੂੰ ਪੰਜਾਬ ਵਿੱਚ ਪਸੰਦ ਨਹੀਂ ਕੀਤਾ ਜਾ ਰਿਹਾ। ਤੇ ਇਸ ਦੇ ਨਾਲ ਹੀ ਸਿਸੋਦੀਆ ਸਾਹਿਬ ਦੀ ਜਿਹੜੇ ਮਹਿਲਾ ਵਰਕਰਾਂ ਨਾਲ ਕੀਤੀ ਹੋਈ ਗੱਲਬਾਤ, ਉਹਨਾਂ ਦੀ ਕੀਤੀ ਹੋਈ ਟਿੱਪਣੀ ਨੇ ਵਿਰੋਧੀਆਂ ਨੂੰ ਵੱਡੇ ਪੱਧਰ ਤੇ ਆਮ ਆਦਮੀ ਪਾਰਟੀ ਤੇ ਉਂਗਲੀ ਉਠਾਉਣ ਦਾ ਮੌਕਾ ਦਿੱਤਾ। ਤੇ ਇਹ ਸਾਰੀਆਂ ਘਟਨਾਵਾਂ ਰਲ ਕੇ ਕਿਤੇ ਨਾ ਕਿਤੇ ਇਹ ਇਸ਼ਾਰਾ ਕਰ ਰਹੀਆਂ ਕਿ ਜਦੋਂ ਕੇਂਦਰ ਦੀ ਸੱਤਾ ਜ਼ਿਆਦਾ ਮਜ਼ਬੂਤ ਹੋਣ ਲੱਗਦੀ ਹੈ ਤਾਂ ਉਦੋਂ ਲੋਕਲ ਲੈਵਲ ਦੇ ਨੇਤਾ ਉਹਨਾਂ ਤੋਂ ਸਿਰਫ ਕਿਨਾਰਾ ਹੀ ਨਹੀਂ ਕਰਦੇ, ਬਲਕਿ ਕਈ ਵਾਰ ਇਹ ਵੀ ਵਾਪਰਦਾ ਹੈ ਕਿ ਉਹ ਕਿਨਾਰਾ ਕਰਦੇ ਕਰਦੇ ਇੱਕ ਵੱਖਰੀ ਧਿਰ ਦੇ ਤੌਰ ਤੇ ਉੱਭਰ ਕੇ ਸਾਹਮਣੇ ਆ ਜਾਂਦੇ ਹੈ। ਇਸ ਲਈ ਜੇ ਤੁਸੀਂ ਕਿਸੇ ਵੀ ਰਾਜਨੀਤਿਕ ਵਿਚਾਰ ਨੂੰ, ਵਿਚਾਰਧਾਰਾ ਨੂੰ, ਵਿਅਕਤੀ ਨੂੰ ਦਬਾਉਣ ਦੀ ਕੋਸ਼ਿਸ਼ ਕਰੋਗੇ ਤਾਂ ਉਹਦੇ ਨਾਲ ਜਦੋਂ ਉਹਦਾ ਮਨ ਫੁੱਟਦਾ ਹੈ, ਜਾਂ ਤਾਂ ਉਹ ਆਪਣੀ ਪਾਰਟੀ ਨੂੰ ਛੱਡ ਕੇ ਭੱਜ ਜਾਂਦਾ ਹੈ, ਅਸਤੀਫਾ ਦੇ ਦਿੰਦਾ ਹੈ, ਰਿਜ਼ਾਈਨ ਕਰ ਦਿੰਦਾ ਹੈ, ਜਾਂ ਉਹ ਬਗਾਵਤ ਕਰ ਦਿੰਦਾ ਹੈ। ਭਾਵੇਂ ਪੰਜਾਬ ਪਟਿਆਲਾ ਦੇ ਮੈਂਬਰ ਪਾਰਲੀਮੈਂਟ doctor Dharamvir Gandhi ਦਾ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਦੇ ਨੇਤਾ ਦੇ ਮਨ ਦੇ ਵਿੱਚ ਕੀ ਮਨਸ਼ਾ ਹੈ ਜਿਸ ਕਰਕੇ ਪਠਾਣ ਮਾਜਰਾ ਨੇ ਇਹ ਕਦਮ ਚੁੱਕਿਆ, ਇਸ ਨੂੰ ਹਲੇ ਸਮਝਣਾ ਬਹੁਤ ਮੁਸ਼ਕਲ ਹੈ। ਪਰ ਨਾਲ ਹੀ ਨਾਲ ਇਹ ਵੀ ਕਿਹਾ ਜਾ ਸਕਦਾ ਹੈ, ਅਸੀਂ ਸਾਰੇ ਜਾਣਦੇ ਹਾਂ ਕਿ ਭਾਵੇਂ ਉਹਨਾਂ ਦੀ ਮਨਸ਼ਾ ਕੋਈ ਵੀ ਹੋਵੇ, ਰਾਜਨੀਤੀ ਹੈ ਜਿਹੜੀ ਇਹ ਪਰਸੈਪਸ਼ਨ ਦੀ ਗੇਮ ਹੈ।
ਇਹਦੇ ਵਿੱਚ ਜਦੋਂ ਲੋਕਾਂ ਦੀ ਇੱਕ ਪਰਸੈਪਸ਼ਨ ਬਣ ਜੇ, ਲੋਕ ਕਿਸੇ ਨੂੰ ਮਾੜਾ ਕਹਿਣਾ ਸਿੱਧ ਕਰ ਦੇਣ, ਤਾਂ ਉਹ ਫਿਰ ਅੱਗੇ ਲੋਕਾਂ ਤੱਕ ਵੱਧਦਾ ਹੀ ਜਾਂਦਾ ਹੈ ਤੇ ਉਸ ਨੂੰ ਕਾਬੂ ਕਰਨਾ ਬਹੁਤ ਮੁਸ਼ਕਲ ਹੋ ਜਾਂਦਾ ਹੈ। ਜਦੋਂ ਆਮ ਆਦਮੀ ਪਾਰਟੀ ਦੀ ਲਹਿਰ ਚੱਲੀ, ਉਹ ਵੀ ਲੋਕਾਂ ਨੇ ਆਪਣੇ ਹੱਥਾਂ ਤੇ ਚੱਕ ਕੇ ਕਿਤੇ ਦੀ ਕਿਤੇ ਪਹੁੰਚਾ ਦਿੱਤੀ, ਤੇ ਜੇ ਲੋਕ ਦੂਸਰੇ ਪਾਸੇ ਉਲਟੇ ਪਾਸੇ ਨੂੰ ਤੁਰ ਪੈਣ, ਫਿਰ ਵੀ ਉਹ ਰੋਕਿਆਂ ਰੁਕਦੇ ਨਹੀਂ ਹੈ। ਇਹ ਰੈਫਰੈਂਸ ਜਿਹੜਾ ਬਣਿਆ, ਜਿਹੜੀਆਂ ਗੱਲਾਂ ਉਹਨਾਂ ਨੇ ਬੋਲੀਆਂ, ਇਸ ਦੇ ਨਾਲ ਪਾਰਟੀ ਨੂੰ ਐਸ ਕਿਸਮ ਦਾ ਝਟਕਾ ਲੱਗੂਗਾ ਜਿਹੜਾ ਸ਼ਾਇਦ 2027 ਤੱਕ ਬਹੁਤ ਵੱਡੇ ਯਤਨ ਕਰਨ ਦੇ ਬਾਵਜੂਦ ਵੀ ਪੂਰਿਆ ਨਾ ਜਾ ਸਕੇ। ਆਉਣ ਵਾਲਾ ਸਮਾਂ ਦੱਸੂਗਾ ਕਿ ਇਸ ਕਿਸਮ ਦੀਆਂ ਪਾਰਟੀ ਦੇ ਵਿੱਚੋਂ ਹੋਣ ਵਾਲੀਆਂ ਬਗਾਵਤਾਂ ਨਾਲ ਦਿੱਲੀ ਦੀ ਲੀਡਰਸ਼ਿਪ ਦੇ ਉੱਪਰ, ਪੰਜਾਬ ਦੀ ਰਾਜਨੀਤੀ ਦੇ ਉੱਪਰ ਕਿਸ ਕਿਸਮ ਦਾ ਅਸਰ ਪੈ ਸਕਦਾ ਹੈ, ਇਹ ਵਿਚਾਰ ਚਰਚਾ ਦੀ ਮੰਗ ਕਰਨ ਵਾਲੀ ਗੱਲ ਹੈ। ਧੰਨਵਾਦ।